ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਪਿਆਰਿਓ, ਮਹਾਰਾਜ ਦੱਸਦੇ ਆ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ। ਉਹ ਕਿਹੜਾ ਆਨੰਦ ਹੈ, ਉਹ ਕਿਹੜਾ ਰਸ ਹੈ, ਇਹਦੇ ਬਾਰੇ ਕਿਰਪਾ ਕਰਕੇ ਸਮਝਾਉਣਾ ਕਰੋ। ਕਿੰਨਾ ਕੁ ਆਨੰਦ ਆਉਂਦਾ ਬੰਦਗੀ ਕਰਨ ਦੇ ਵਿੱਚ, simran ਕਰਨ ਦੇ ਵਿੱਚ?
ਵਾਹਿਗੁਰੂ ਵਾਹਿਗੁਰੂ, ਬਹੁਤ ਕਿਰਪਾ ਹੁੰਦੀ ਮਾਲਕ ਦੀ। ਇਹ ਮਨ ਦਾ ਜਿਹੜਾ ਅਸਲੀ ਘਰ ਆ ਵਾਹਿਗੁਰੂ ਜੀ, ਮਨ ਦਾ ਉੱਥੇ ਆਉਣਾ ਜਾਣਾ ਬਣ ਜਾਂਦਾ ਹੈ ਵਾਹਿਗੁਰੂ ਜੀ। ਜਿਹੜਾ ਅਸਲੀ ਆਨੰਦ ਆ ਵਾਹਿਗੁਰੂ, ਉਹ ਪਿਤਾ ਦੇ ਨਾਲ ਇਸ ਮਨ ਦਾ ਮਿਲਾਪ ਹੋ ਕੇ ਹੀ ਹੈ ਵਾਹਿਗੁਰੂ ਜੀ। ਦੁਨੀਆ ਦਾ ਜੋ ਵੀ ਹੈ ਉਹ ਝੂਠ ਹੈ ਸਭ, ਜਿਹੜਾ ਮਨ ਦਾ ਅਸਲੀ ਆਨੰਦ ਹੈ, ਆਨੰਦ ਆਨੰਦ ਸਭ ਕੋ ਹੈ, ਆਨੰਦ ਗੁਰੂ ਤੇ ਜਾਣਿਆ।
ਵਾਹ ਜੀ ਵਾਹ।
ਤੇ ਵਾਹਿਗੁਰੂ ਜੀ ਉਹ ਸਿਰਫ ਪਿਤਾ ਦੇ ਕੋਲ ਹੀ ਹੈ, ਸਾਡੇ ਮਨ ਦਾ ਆਨੰਦ ਹੈ ਜੋ ਵਾਹਿਗੁਰੂ ਜੀ।
ਸੰਗਤ ਕਰਨ ਤੋਂ ਪਹਿਲਾਂ ਤੁਹਾਡਾ ਕੀ ਜੀਵਨ ਸੀਗਾ? ਤੁਸੀਂ ਪਹਿਲਾਂ ਕਿੰਨੀ ਘਾਲਣਾ ਘਾਲਦੇ ਹੁੰਦੇ ਸੀ, ਕੀ ਕੀ ਕਰਦੇ ਹੁੰਦੇ ਸੀਗੇ,
ਵਾਹਿਗੁਰੂ ਜੀ ਬਹੁਤ ਪਿਤਾ ਜੀ ਬਹੁਤ ਸੇਵਾ ਲੈਂਦੇ, ਉਹਨਾਂ ਨੂੰ ਲੱਭਣ ਵਾਸਤੇ ਹੀ ਬਹੁਤ ਸਾਰੇ ਕਰਨ ਪਲਾਹ ਬਹੁਤ ਕੀਤੇ ਵਾਹਿਗੁਰੂ ਜੀ।
ਕਿੰਨੇ ਪਾਠ ਕਰਦੇ ਹੁੰਦੇ ਸੀ ਵਾਹਿਗੁਰੂ ਜੀ?
ਵਾਹਿਗੁਰੂ ਚੁਰਾਸੀ ਪੌੜੀਆਂ ਪਿਤਾ ਨੇ ਕਰਵਾਈਆਂ ਵਾਹਿਗੁਰੂ ਜੀ।
ਅੱਛਾ,
ਅਸੀਂ ਜਿੱਥੇ ਵੀ ਕਿਤੇ ਪਤਾ ਲੱਗਦਾ ਸੀ ਉੱਥੇ ਹੀ ਭਗਤੀ ਲਈ ਵਾਹਿਗੁਰੂ ਜੀ ਲੈ ਜਾਂਦੇ ਸੀਗੇ। ਇੱਕ ਇੱਕ ਪਾਠ, ਸਹਿਜ ਪਾਠ ਅਸੀਂ ਮਹੀਨੇ ਦਾ ਮਾਲਿਕ ਪਿਤਾ ਜੀ ਸੇਵਾ ਲੈਂਦੇ ਵਾਹਿਗੁਰੂ ਜੀ।
ਜਾਪ ਸਾਹਿਬ ਦੇ ਕਿੰਨੇ ਪਾਠ ਕਰਦੇ ਸੀਗੇ?
ਵਾਹਿਗੁਰੂ ਗਿਆਰਾਂ ਪਾਠ ਰੋਜ਼ ਦੇ ਜਾਪ ਸਾਹਿਬ ਦੇ ਵਾਹਿਗੁਰੂ ਜੀ। ਤੇ ਹਾਂਜੀ, ਮੂਲ ਮੰਤਰ ਦੀਆਂ ਰੋਜ਼ ਦੀਆਂ ਵਾਹਿਗੁਰੂ ਜੀ ਤਰਤਾਲੀ ਮਾਲਾ ਸੀਗੀਆਂ।
ਮੂਲ ਮੰਤਰ ਦੀਆਂ ਕਿੰਨੀਆਂ ਮਾਲਾਂ? ਅੱਛਾ,
ਤੇ ਆਸਾ ਕੀ ਵਾਰ ਨਿਤਨੇਮ ਔਰ ਸਾਰੇ ਵਾਹਿਗੁਰੂ ਜੀ ਪਾਠ ਨਿਤਨੇਮ ਦੀਆਂ ਸੱਤ ਬਾਣੀਆਂ, ਸੁਖਮਨੀ ਸਾਹਿਬ ਜੀ ਦਾ ਪਾਠ, ਸ਼ਾਮ ਦੇ ਪਾਠ, ਰਾਤ ਵਾਲੇ ਪਾਠ ਵਾਹਿਗੁਰੂ ਜੀ ਸਾਰਾ ਦਿਨ ਅਠਾਰਾਂ ਵੀਹ ਘੰਟੇ ਦੀ ਭਗਤੀ ਸੀ। ਪਰ ਵਾਹਿਗੁਰੂ ਜੀ ਅਸਲੀ ਜਿਹੜਾ ਹਾਂ ਵਾਹਿਗੁਰੂ ਵਾਹਿਗੁਰੂ ਪਹਿਲਾਂ ਵੀ ਭਾਈ ਜਸਵੀਰ ਸਿੰਘ ਖੰਨੇ ਵਾਲਿਆਂ ਨੂੰ ਬਹੁਤ ਸੁਣਦੀ ਹੁੰਦੀ ਸੀ ਮੈਂ, ਤੇ ਵਾਹਿਗੁਰੂ ਉੱਥੇ ਸੂਖਮ ਉਹਨਾਂ ਦੀ ਸੰਗਤ ਕਰਕੇ ਆ ਜਾਂਦਾ ਹੁੰਦਾ ਸੀ।
ਕੀ ਕੀ ਪਹਿਲਾਂ ਤੁਹਾਡੇ ਕੀ ਕੀ ਪ੍ਰੈਕਟੀਕਲ ਹੁੰਦੇ ਸੀਗੇ ਇਹ ਸੰਗਤ ਕਰਨ ਤੋਂ ਪਹਿਲਾਂ? ਹਾਂਜੀ।
ਤੇ ਵਾਹਿਗੁਰੂ ਜੀ ਸੰਤ ਮਸਕੀਨ ਸਿੰਘ ਜੀ ਨੂੰ ਵੀ ਬਹੁਤ ਜ਼ਿਆਦਾ ਪਿਤਾ ਜੀ ਨੇ ਕਿਰਪਾ ਕੀਤੀ, ਬਹੁਤ ਉਹਨਾਂ ਦੇ ਬਚਨ ਵੀ ਪਿਆਰੇ ਲੱਗਦੇ ਸੀ।
ਅੱਛਾ।
ਉੱਥੇ ਵੀ ਵਾਹਿਗੁਰੂ ਜੀ ਸੂਖਮ ਆਪੇ ਹੀ ਸੰਗਤ ਕਰਕੇ ਆ ਜਾਂਦਾ ਸੀ। ਤੇ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਸੀ। ਵਾਹਿਗੁਰੂ ਇੱਕ ਵਾਰੀ ਤੇ ਜਿੱਦਾਂ ਮਰਨ ਵਾਂਗੂ ਮੈਨੂੰ ਹੋ ਗਿਆ ਸੀ, ਮਰ ਗਈ ਸੀ ਮੈਂ ਬਿਲਕੁਲ।
ਅੱਛਾ,
ਮੈਨੂੰ ਇੱਦਾਂ ਦਾ ਹੋ ਗਿਆ ਸੀ ਕਿ ਮੇਰਾ ਸਾਹ ਘੁੱਟਿਆ ਗਿਆ ਸੀ, ਬਹੁਤ ਵੱਡਾ ਮੈਨੂੰ ਝਟਕਾ ਲੱਗਾ ਸੀ। ਤੇ ਵਾਹਿਗੁਰੂ ਸਿਰਹਾਣੇ ਵਾਲੇ ਪਾਸੇ ਫਿਰ ਬਹੁਤ ਪ੍ਰਕਾਸ਼ ਹੋਇਆ ਮੈਨੂੰ। ਤੇ ਉਹ ਤੋਂ ਬਾਅਦ ਫਿਰ ਵਾਹਿਗੁਰੂ ਫਿਰ ਇੱਕਦਮ ਮੈਂ ਠੀਕ ਹੋ ਗਈ ਸੀ। ਉਹ ਤੋਂ ਬਾਅਦ ਵਾਹਿਗੁਰੂ ਮੌਤ ਵਾਂਗੂ ਲੱਗਾ ਸੀ ਮੈਨੂੰ ਉਹ ਝਟਕਾ ਜਿਹਾ ਵਾਹਿਗੁਰੂ ਜੀ।
ਵਾਹ ਜੀ ਵਾਹ।
ਵਾਹਿਗੁਰੂ
ਫਿਰ ਗੁਰਮੁਖਾਂ ਦੀ ਸੰਗਤ ਮਿਲੀ, ਰੰਗੀਆਂ ਹੋਈਆਂ ਰੂਹਾਂ, ਅਭਿਆਸੀ ਰੂਹਾਂ, ਕੀ ਚੇਂਜ ਆਈ ਤੁਹਾਡੀ ਲਾਈਫ ਦੇ ਵਿੱਚ ਜਦੋਂ?
ਹਾਂ ਵਾਹਿਗੁਰੂ ਵਾਹਿਗੁਰੂ ਜਿਸ ਤਰ੍ਹਾਂ ਆਪਾਂ ਪੁਰਾਣੇ ਮੈਲੇ ਕੱਪੜੇ ਉਤਾਰ ਕੇ ਸੁੱਟ ਦਿੰਦੇ ਹਾਂ ਵਾਹਿਗੁਰੂ, ਉਹ ਜੀਵਨ ਇਸ ਤਰ੍ਹਾਂ ਥੱਲੇ ਜਿੱਦਾਂ ਖੜੇ ਹੋ ਕੇ ਕੋਈ ਆਪਣੇ ਆਪ ਨੂੰ ਸੂਖਮ ਰਹਿ ਗਿਆ ਹੋਵੇ ਤੇ ਸਰੀਰ ਥੱਲੇ ਡਿੱਗ ਪਿਆ ਹੋਵੇ, ਵਾਹਿਗੁਰੂ ਇਹਨਾਂ ਮਹਾਂਪੁਰਸ਼ਾਂ ਨੂੰ ਮਿਲ ਕੇ ਇੱਦਾਂ ਦੀ ਅਵਸਥਾ ਹੋ ਗਈ, ਇੱਕਦਮ ਦੁਨੀਆ ਬਦਲ ਗਈ, ਸਭ ਬਦਲ ਗਿਆ ਵਾਹਿਗੁਰੂ। ਕੱਪੜਾ ਜੋ ਵੀ ਸ਼ੌਂਕ ਸੀ ਸਾਰੇ ਵਾਹਿਗੁਰੂ ਸਾਰੇ ਖਤਮ ਹੋ ਗਏ। ਇੱਕਦਮ ਨਵਾਂ ਜੀਵਨ, ਨਵਾਂ ਜਨਮ ਹੋਇਆ ਵਾਹਿਗੁਰੂ। ਇੱਕਦਮ ਸਾਰਾ ਹੀ ਕੁਛ ਬਦਲ ਗਿਆ, ਦੀਨ ਦੁਨੀਆ ਬਦਲ ਗਈ, ਹਰ ਚੀਜ਼ ਬਦਲ ਗਈ, ਸਾਰਾ ਜੀਵਨ ਬਦਲ ਗਿਆ।
ਕਿੰਨੇ ਸੌਖੇ ਹੋ ਗਏ ਵਾਹਿਗੁਰੂ ਜੀ, ਕਿੱਦਾਂ ਦਾ ਆਨੰਦ ਆ ਰਿਹਾ ਹੈ?
ਵਾਹਿਗੁਰੂ ਆਨੰਦਮਈ ਜੀਵਨ ਹੋ ਗਿਆ। ਕੋਈ ਖਵਾਇਸ਼, ਕੋਈ ਤ੍ਰਿਸ਼ਨਾ, ਆਸਾ ਮਨਸਾ, ਕੋਈ ਮੋਹ ਮਾਇਆ ਕੁਛ ਵੀ ਨਹੀਂ ਰਿਹਾ ਵਾਹਿਗੁਰੂ ਜੀ। ਬਹੁਤ ਕਿਰਪਾ ਕੀਤੀ ਮਾਲਕ ਨੇ ਆਪਣੀ। ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰਾਨਾ। ਸਾਹਿਬ ਜੀ ਨੇ ਆਪਣਾ ਮਾਰਗ ਦੱਸਿਆ ਆਪਣੇ ਪਿਆਰਿਆਂ ਦੇ ਰਾਹੀਂ। ਵਾਹਿਗੁਰੂ ਜੀ, ਆਪ ਜੀ ਵੀ ਸੱਚ ਨਾਲ ਜੁੜੋ। ਵਾਹਿਗੁਰੂ ਜੀ, ਆਪ ਜੀ ਪਿਤਾ ਤੋਂ ਇਹ ਕਿਰਪਾ ਮੰਗੋ ਕਿ ਸੱਚ ਦੇ ਸੰਤਾਂ ਨੂੰ ਆਪ ਜੀ ਦਾ ਮਿਲਾਪ ਕਰਾਇਆ ਜਾਵੇ ਤੇ ਆਪ ਦੇ ਜਿਹੜੇ ਅਸਲੇ ਆਨੰਦ ਆ ਮਨ ਦਾ, ਉਹ ਆਪ ਜੀ ਨੂੰ ਮਿਲੇ, ਜੋ ਆਪ ਜੀ ਦਾ ਹੱਕ ਆ ਵਾਹਿਗੁਰੂ ਜੀ।
ਵਾਹਿਗੁਰੂ।
ਇਸ ਕਰਕੇ ਆਪ ਜੀ ਨੇ ਸਾਸ ਗਿਰਾਸ ਦਾ simran ਕਰਕੇ
ਕਿੱਦਾਂ ਅਭਿਆਸ ਕਰਦੇ ਵਾਹਿਗੁਰੂ ਜੀ, ਕਿੱਦਾਂ ਮਨ ਟਿਕਦਾ? ਹੁਣ ਸਾਰਾ ਸੰਸਾਰ ਕਹਿੰਦਾ ਮੇਰਾ ਮਨ ਨਹੀਂ ਟਿਕਦਾਗਾ, ਮੇਰੇ ਮਨ ਨੂੰ ਸ਼ਾਂਤੀ ਨਹੀਂ ਹੈ, ਕਿਵੇਂ ਮਨ ਟਿਕੇ?
ਵਾਹਿਗੁਰੂ ਜੀ, ਵਾਹਿਗੁਰੂ, ਹਾਂ ਵਾਹਿਗੁਰੂ ਵਾਹਿਗੁਰੂ ਜਦੋਂ ਆਪਾਂ ਜਿੱਦਾਂ ਹੁਣ ਵਾਹਿਗੁਰੂ ਅਸੀਂ ਸਾਰੀਆਂ ਚੀਜ਼ਾਂ ਨਾਲ ਤੇ ਪਿਆਰ ਪਾ ਕੇ ਬੈਠੇ ਹਾਂ, ਜੋ ਵਾਹਿਗੁਰੂ ਜੀ ਹੈ ਹੀ ਨਹੀਂ ਬਿਨਸਣਹਾਰ ਆ। ਜਿਹੜਾ ਜਿਹੜੀ ਚੀਜ਼ ਨੂੰ ਅਸੀਂ ਯਾਦ ਰੱਖਣਾ, ਅਸੀਂ ਉਹਨੂੰ ਭੁੱਲੀ ਬੈਠੇ ਹਾਂ। ਵਾਹਿਗੁਰੂ ਜੀ, ਜਿਹੜੀਆਂ ਚੀਜ਼ਾਂ ਨੂੰ ਭੁੱਲਣਾ ਆ, ਉਹਦੇ ਨਾਲ ਸਾਡੀ ਪਕੜ ਬਣੀ ਹੋਈ ਆ। ਆਪਾਂ ਜਿਹੜੀ ਹੌਲੀ ਹੌਲੀ ਭੁੱਲਣਾ ਸਿੱਖੀਏ, ਸੰਸਾਰ ਦੀ ਪਕੜ ਨੂੰ ਅਸੀਂ ਭੁੱਲਣਾ ਸਿੱਖਣਾ ਹੈ ਵਾਹਿਗੁਰੂ ਜੀ। ਉਸ ਪਿਤਾ ਦੇ ਚਰਨਾਂ ਨੂੰ ਅਸੀਂ ਅਸੀਂ ਉਹਨੂੰ ਯਾਦ ਰੱਖਣਾ ਸਿੱਖਣਾ ਹੈ ਵਾਹਿਗੁਰੂ।
ਕਿੱਦਾਂ ਅਭਿਆਸ ਕਰਨਾ ਵਾਹਿਗੁਰੂ ਜੀ, ਫਿਰ ਕਿੱਦਾਂ ਮਨ ਟਿਕੇ?
ਵਾਹਿਗੁਰੂ ਹਰ ਵੇਲੇ ਹਰ ਵੇਲੇ ਉਹਨੂੰ ਯਾਦ ਕਰਨਾ ਆ। ਉਹਦੀ ਹਰ ਇੱਕ ਰਚਨਾ ਨੂੰ ਦੇਖ ਕੇ ਉਹਨੂੰ ਵਾਹ ਗੁਰੂ, ਵਾਹ ਗੁਰੂ, ਵਾਹ ਗੁਰੂ, ਕਦੀ ਉਹਨੂੰ ਦੇਖ ਕੇ, ਕਦੀ ਉਹਦੀ ਰਚਨਾ ਨੂੰ ਦੇਖ ਦੇਖ ਕੇ ਉਹਦੇ ਦਰਸ਼ਨ ਕਰਨੇ ਵਾਹਿਗੁਰੂ। ਕਦੀ ਸ਼ਬਦਾਂ ਨੂੰ ਪ੍ਰਗਟ ਕਰਕੇ ਸ਼ਬਦਾਂ ਨੂੰ ਸੁਣਨਾ ਆ, ਜਿਹੜੇ ਉਹਦੇ ਮੁਖ ਦੀ ਆਵਾਜ਼ ਆ, ਉਸਦੇ ਦੇਸ਼ ਦੀ ਆਵਾਜ਼ ਆ ਪਿਤਾ ਜੀ ਦੇ, ਉਹਨੂੰ ਆਪਾਂ ਹਾਸਲ ਕਰਨਾ ਆ। ਆਪਾਂ ਆਪਣੇ ਪਿਤਾ ਦੇ ਚਰਨ ਕਮਲ ਘੁੱਟ ਕੇ ਫੜਨੇ ਆ। ਸਾਚਾ ਸਾਚ ਨਾਮ, ਸਾਚ ਨਾਮ ਧਰੋ ਪਿਆਰ, ਸਾਚਾ ਸ਼ਬਦ ਧਰੋ। ਵਾਹਿਗੁਰੂ ਇਹ ਭੁੱਲ ਰਹੀ ਆ ਮੈਂ। ਸ਼ਬਦ ਦੇ ਨਾਲ ਪਿਆਰ ਕਰਨਾ ਆ। ਸ਼ਬਦ ਕੀ ਆ? ਵਾਹਿਗੁਰੂ। ਵਾਹਿਗੁਰੂ ਦੇ ਚਰਨ ਕੀ ਆ? ਵਾਹਿਗੁਰੂ। ਉਹਦਾ ਪਿਆਰ ਕੀ ਆ? ਵਾਹਿਗੁਰੂ। ਸਭ ਕੁਛ ਵਾਹਿਗੁਰੂ। ਉਹਦਾ simran ਕਰ ਕਰਕੇ ਆਪਾਂ ਹਰ ਖੁਸ਼ੀ ਨੂੰ ਪ੍ਰਾਪਤ ਕਰ ਸਕਦੇ ਹਾਂ। ਆਪਾਂ ਤਨ ਦੇ ਰੋਗਾਂ ਤੋਂ, ਮਨ ਦੇ ਰੋਗਾਂ ਤੋਂ ਛੁਟਕਾਰਾ ਪਾ ਸਕਦੇ ਹਾਂ ਵਾਹਿਗੁਰੂ। ਆਪਾਂ ਸੰਤ ਸਿਪਾਹੀ ਤੇ ਬਣ ਜਾਂਦੇ ਹਾਂ, ਪਰ ਇੱਥੋਂ ਜੋ ਲੈ ਕੇ ਜਾਣਾ ਹੁੰਦਾ ਉਹ ਅਸੀਂ ਲੈ ਕੇ ਨਹੀਂ ਜਾਂਦੇ। ਅਸੀਂ ਜਿਹੜਾ ਹਰ ਵੇਲੇ simran ਕਰਨਾ ਹੈ ਨਾ, ਉਹਨੂੰ ਯਾਦ ਕਰਨਾ ਪਿਤਾ ਨੂੰ, ਉਹਨੂੰ ਛੱਡਣਾ ਨਹੀਂ ਕਦੀ ਵੀ, ਪਰ ਅਸੀਂ ਉਹ ਭੁੱਲ ਜਾਂਦੇ ਹਾਂ ਤੇ ਵਾਹਿਗੁਰੂ ਸਾਡਾ ਪੰਜਾਂ ਤੋਂ ਛੁਟਕਾਰਾ ਨਹੀਂ ਹੋ ਪਾਉਂਦਾ, ਮਾਇਆ ਸਾਨੂੰ ਨਹੀਂ ਛੱਡਦੀ।
ਵਾਹਿਗੁਰੂ।
ਇਸ ਕਰਕੇ ਅਸਲੀ ਚੀਜ਼ ਜਿਹੜੀ ਅਸੀਂ ਵਾਹਿਗੁਰੂ ਸ਼ਬਦ ਧਰੋ ਪਿਆਰੋ, ਆਪਾਂ ਪਿਆਰ ਧਰਨਾ ਆ ਸ਼ਬਦ ਦੇ ਨਾਲ।
ਸਾਚੀ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾ ਆਪ ਜੀ ਕਰੋਗੇ, ਆਪ ਜੀ ਅਗਰ ਚੱਲੋਗੇ ਤੇ ਆਪ ਜੀ ਆਪ ਹੀ ਦੇਖੋਗੇ ਖੁਮਾਰੀ ਆਪ ਜੀ ਨੂੰ ਚੜ੍ਹਦੀ ਜਾਏਗੀ, ਆਨੰਦ ਬਣਦਾ ਜਾਏਗਾ, ਨਾਲ ਦੀ ਨਾਲ ਵਾਹਿਗੁਰੂ ਜੀਵਨ ਬਦਲਦਾ ਜਾਏਗਾ ਆਪ ਜੀ ਦਾ। ਜਿਹੜੇ ਆਪਣੇ ਵਾਹਿਗੁਰੂ ਜੀ ਆਪਣੇ ਝੂਠੇ ਆਪਾਂ ਪਸਾਰੇ ਪਾਏ ਆ ਨਾ ਬੰਧਨ, ਆਪਾਂ ਇਹਨਾਂ ਤ੍ਰੈ ਗੁਣਾਂ ਤੋਂ ਹੌਲੀ ਹੌਲੀ ਉੱਚੇ ਉੱਠ ਜਾਵਾਂਗੇ ਤੇ ਆਨੰਦ ਹੀ ਆਨੰਦ ਆ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।